ਪੰਜਾਬੀ ਸਾਹਿਤ ਸਭਾ ਸਾਂਝੀ ਸੱਥ ਦੇ ਪ੍ਰਧਾਨ ਕਿਰਨਦੀਪ ਸਿੰਘ ਕੁਲਾਰ ਜੀ ਨੂੰ ਬੇਨਤੀ ਕਰਦਾ ਵੀ ਉਹ ਅਗਲੇ ਜਿਹੜੇ ਸਾਡੇ ਸਨਮਾਨਯੋਗ ਸ਼ਖਸੀਅਤ ਨੇ, ਉਹਨਾਂ ਦਾ ਜੀਵਨ ਬਿਉਰਾ ਪੜ੍ਹ ਕੇ ਸੁਣਾਉਣਗੇ ਸਾਨੂੰ। ਹਾਂਜੀ, ਕਿਰਨਦੀਪ ਸਿੰਘ ਕੁਲਾਰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ। ਬੜਾ ਮਾਣ ਮਹਿਸੂਸ ਹੋ ਰਿਹਾ ਮੈਨੂੰ ਜੋ ਅੱਜ ਅਸੀਂ ਸਾਡੀ ਸਨਮਾਨਿਤ ਸ਼ਖਸੀਅਤ ਪਾਲੀ ਗਿੱਦੜਬਾਹਾ ਜੀ ਦਾ ਮੈਂ ਸਨਮਾਨ ਪੱਤਰ ਪੜ੍ਹਨ ਜਾ ਰਿਹਾ। ਤੇ ਕੁਲਵਿੰਦਰ ਬਿੱਲੇ ਦਾ ਮੈਂ ਬਹੁਤ ਪਹਿਲਾਂ ਇੱਕ ਗੀਤ ਸੁਣਦਾ ਹੁੰਦਾ ਸੀ, ਲਗਭਗ ਰਿਪੀਟ ਤੇ ਹੀ ਸੁਣਦਾ ਹੁੰਦਾ ਸੀ, ਉਹਦੇ ਬੋਲਾਂ ਤੋਂ ਹੀ ਮੈਂ ਗੱਲ ਸ਼ੁਰੂ ਕਰਨ ਜਾ ਰਿਹਾ। ਜੇ ਕੋਈ ਮੇਰੇ ਬਾਰੇ ਪੁੱਛੇ ਕਹਿ ਦੇਵੀਂ ਕੋਈ ਖਾਸ ਨਹੀਂ, ਜੇ ਕੋਈ ਮੇਰੇ ਬਾਰੇ ਪੁੱਛੇ ਕਹਿ ਦੇਵੀਂ ਕੋਈ ਖਾਸ ਨਹੀਂ ਵਰਗੇ ਹਰਫਾਂ ਨੂੰ ਲਿਖ ਕੇ ਪੰਜਾਬ ਦੇ ਉੱਚ ਕੋਟੀ ਦੇ ਗਾਇਕਾਂ ਤੋਂ ਗਵਾਉਣ ਵਾਲੇ ਨੌਜਵਾਨ ਗੀਤਕਾਰ ਗੁਰਕਿਰਪਾਲ ਸਿੰਘ, ਜੋ ਕਿ ਖੁਦ ਨੂੰ ਆਪਣੇ ਗੀਤਾਂ ਵਿੱਚ ਪਾਲੀ ਗਿੱਦੜਬਾਹਾ ਲਿਖਦਾ ਹੈ। ਮਾਤਾ ਕੁਲਬੀਰ ਕੌਰ ਦੀ ਕੁੱਖੋਂ ਜਨਮੇ ਪਾਲੀ ਗਿੱਦੜਬਾਹਾ ਜੀ ਨੂੰ ਸਾਹਿਤ ਲਿਖਣ ਦੀ ਗੁੜ੍ਹਤੀ ਪਿਤਾ ਬਿੱਕਰ ਮਾਣਕ ਵੱਲੋਂ ਦਿੱਤੀ ਗਈ। ਪਰਿਵਾਰ ਵਿੱਚ ਸਾਹਿਤਕ ਮਾਹੌਲ ਪਹਿਲਾਂ ਤੋਂ ਹੀ ਸੀ। ਆਪ ਜੀ ਦੇ ਦਾਦਾ ਜੀ ਨੂੰ ਸ਼੍ਰੋਮਣੀ ਕਵੀਸ਼ਰ ਬਾਬੂ ਰਜਬ ਅਲੀ ਜੀ ਦੀ ਸੰਗਤ ਮਾਣਨ ਦਾ ਮਾਣ ਹਾਸਲ ਹੈ। ਉੱਚ ਵਿੱਦਿਆ ਹਾਸਲ ਕਰਕੇ ਆਪ primary school Ghataur, block Kharar two, ਜ਼ਿਲ੍ਹਾ ਮੋਹਾਲੀ ਵਿਖੇ ਨੌਕਰੀ ਕਰਦੇ ਹਨ। ਆਪ ਆਪਣੀ ਪਤਨੀ ਗੀਤਾ ਰਾਣੀ, ਬੇਟੀ ਸ਼ੁਭਦੀਪ ਅਟਵਾਲ ਅਤੇ ਵੰਸ਼ਦੀਪ ਅਟਵਾਲ ਨਾਲ ਖਰੜ ਵਿਖੇ ਖੁਸ਼ਹਾਲ ਜੀਵਨ ਬਿਤਾ ਰਹੇ ਹੋ। ਕਲਮ ਦੇ ਧਨੀ ਪਾਲੀ ਗਿੱਦੜਬਾਹਾ ਜੀ ਦੀ ਕਲਮ ਤੋਂ ਉਪਜੇ ਗੀਤ ਪੰਜਾਬ ਦੇ ਉੱਚ ਕੋਟੀ ਦੇ ਗਾਇਕ, ਬਾਲੀਵੁੱਡ ਦੇ ਮਸ਼ਹੂਰ ਰੈਪਰ ਗਾਇਕ ਹਨੀ ਸਿੰਘ ਨੇ ਗਾਏ। ਆਪ ਜੀ ਦੇ ਗੀਤਾਂ ਨੂੰ ਆਵਾਜ਼ ਦੇਣ ਵਾਲੇ ਗਾਇਕ ਰੌਸ਼ਨ ਪ੍ਰਿੰਸ, ਜੱਸੀ ਗਿੱਲ, ਅਸ਼ੋਕ ਮਸਤੀ, ਮਾਸਟਰ ਸਲੀਮ, ਨਿਸ਼ਾਨ ਭੁੱਲਰ, ਰਾਜਾ ਬਾਠ, ਹਨੀ ਸਿੰਘ, ਕੁਲਵਿੰਦਰ ਬਿੱਲਾ, ਹਾਰਡੀ ਸੰਧੂ, ਕੁਲਵੀਰ, ਸੁਨਿਧੀ ਚੌਹਾਨ ਅਤੇ ਗਾਇਕਾ ਰਾਣੀ ਰਣਦੀਪ ਵਰਗੇ ਮਸ਼ਹੂਰ ਗਾਇਕ ਅਤੇ ਗਾਇਕਾਵਾਂ ਵੱਲੋਂ ਆਪਣੀ ਆਵਾਜ਼ ਵਿੱਚ ਗਾਏ ਹਨ। ਫਿਲਮਾਂ ਅੱਜ ਦੇ ਰਾਂਝੇ, ਸਾਡਾ ਹੱਕ, ਉਹ ਯਾਰਾ ਐਵੇਂ ਲੁੱਟਿਆ ਗਿਆ ਅਤੇ ਡਰਾਮੇ ਵਾਲਿਆ ਫਿਲਮਾਂ ਦੇ ਗੀਤ ਲਿਖਣੇ ਇਹਨਾਂ ਦੇ ਹਿੱਸੇ ਆਏ।
ਇਸ ਤੋਂ ਇਲਾਵਾ ਬਹੁਤ ਸਾਰੀਆਂ ਗਜ਼ਲਾਂ, ਕਵਿਤਾ ਹਿੰਦੀ ਅਤੇ ਪੰਜਾਬੀ ਵਿੱਚ ਜਲਦੀ ਪ੍ਰਕਾਸ਼ਿਤ ਹੋ ਰਹੀਆਂ ਹਨ। ਅੱਜ ਮਿਤੀ ਪੰਦਰਾਂ ਛੇ ਦੋ ਹਜ਼ਾਰ ਪੱਚੀ ਦਿਨ ਐਤਵਾਰ ਨੂੰ ਪੰਜਾਬੀ ਸਾਹਿਤ ਸਭਾ ਸਾਂਝੀ ਸੱਥ ਵੱਲੋਂ ਆਪ ਜੀ ਨੂੰ ਪਿੰਡ ਭਾਦਲਾ ਨੀਚਾ ਵਿਖੇ ਸਨਮਾਨ ਕਰਕੇ ਖੁਦ ਨੂੰ ਸਨਮਾਨਿਆ ਮਹਿਸੂਸ ਕਰ ਰਹੀ ਹੈ। ਵੱਲੋਂ ਪੰਜਾਬੀ ਸਾਹਿਤ ਸਭਾ ਸਾਂਝੀ ਸੱਥ, ਸਰਪ੍ਰਸਤ ਅਵਤਾਰ ਸਿੰਘ ਅਟਾਲਾ ਜੀ ਤੇ ਪ੍ਰਧਾਨ ਕਿਰਨਦੀਪ ਸਿੰਘ ਕੁਲਾਰ। ਧੰਨਵਾਦ।
ਧੰਨਵਾਦ ਜੀ। ਹਾਂਜੀ, ਹੁਣ ਸਨਮਾਨ ਹੋ ਰਿਹਾ ਜੀ ਪਾਲੀ ਗਿੱਦੜਬਾਹਾ ਜੀ ਤੇ ਆਪਣੇ ਰੁਝੇਵੇਂ ਭਰੇ ਸਮੇਂ ਚੋਂ। ਹੁਣ ਮੈਂ ਬੇਨਤੀ ਆ ਕਰਨੈਲ ਸਿੰਘ ਵਜ਼ੀਰਾਬਾਦ ਜੀ ਨੂੰ, ਉਹ ਵੀ ਫੋਟੋ ਦੇ ਵਿੱਚ ਮਨਦੀਪ ਸਿੰਘ ਮਾਣਕੀ ਜੀ, ਤੁਸੀਂ ਵੀ ਖੜ੍ਹ ਜਾਓ। ਮੈਮੀ ਸਾਹਿਬ ਜੀ, ਉਹ ਵੀ ਆਉਣ ਜੀ। ਐਡਵੋਕੇਟ ਸਾਹਿਬ, ਤੁਸੀਂ ਵੀ ਆ ਜਾਓ ਜੀ। ਇੱਕ ਮਿੰਟ, ਆ ਫੋਟੋ ਸਰ ਨੂੰ ਆ ਜਾਣ ਤੇ ਵਜ਼ੀਰਾਬਾਦ ਜੀ। ਨੇਤਰ ਸਿੰਘ ਮੁੱਤੋ ਜੀ, ਤੁਸੀਂ ਵੀ ਖੜ੍ਹ ਜਾਓ ਜੀ। ਮਨਜੀਤ ਸਿੰਘ ਧੰਜਲ ਜੀ, ਹਾਂ, ਡਾਕਟਰ ਰਜਿੰਦਰ ਜੀ, ਉਹ ਵੀ ਖੜ ਜਾਣ ਜੀ।
ਰਵਾਨਾ ਜੀ, ਆਇਓ ਤੁਸੀਂ ਵੀ।
ਆ ਜਾਓ ਜੀ, ਆ ਜਾਓ ਸਰ। ਹਾਂ, ਸਾਰੇ ਜਣੇ ਖੜ੍ਹੇ ਅੱਲਾ ਵੀ ਹੁਣ ਫੋਟੋ ਕਰੋ ਜੀ।
ਤੁਸੀਂ ਆਓ।
ਕੋਈ
ਨਹੀਂ, ਆ ਜਾਣਾ ਹਾਂਜੀ।
ਤੁਸੀਂ ਤੁਸੀਂ
ਮੈਂ ਵੀ ਆਉਣਾ ਚੱਲਣਾ, ਮੇਰਾ ਕਿਉਂ ਫਿਰ ਕਰਨਾ।
ਮੈਂ ਹੁਣ ਬੇਨਤੀ ਕਰਦਾ ਸਾਡੇ ਪਾਲੀ ਗਿੱਦੜਬਾਹਾ ਜੀ ਨੂੰ ਵੀ ਉਹ ਆਪਣੇ ਦੋ ਸ਼ਬਦ ਜ਼ਰੂਰ ਕਹਿਣ ਜੀ। ਪਾਲੀ ਗਿੱਦੜਬਾਹਾ ਜੀ, ਦੋ ਸ਼ਬਦ ਜੀ ਜ਼ਰੂਰ ਕਹਿਣ। ਸਤਿ ਸ਼੍ਰੀ ਅਕਾਲ।
ਚਲੋ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰਾਨੇ। ਬੈਠੀ ਹੋਈ ਸਾਰੀ ਸਭਾ ਜੁੜੀ ਹੋਈ ਹੈ, ਪ੍ਰਧਾਨ ਜੀ ਸੁਖਵਿੰਦਰ ਜੀ, ਬਾਈ ਰਾਜਵਿੰਦਰ ਸਮਰਾਲਾ ਜੀ, ਰਾਮਪੁਰੀ ਸਾਹਿਬ ਮੇਰੇ ਨਾਲ ਆਏ, ਡਾਕਟਰ ਰਜਿੰਦਰ ਸਿੰਘ ਕੁਰਾਲੀ, ਸਰਪੰਚ ਸਾਹਿਬ ਹੁਸ਼ਿਆਰ ਮਾਹੀ ਜੀ, ਸਾਰੀ ਇਸ ਨਗਰ ਪੰਚਾਇਤ ਦਾ, ਇਹਨਾਂ ਸਰੋਤਿਆਂ ਦਾ, ਬੱਚਿਆਂ ਦਾ, ਸਾਡੇ ਮੰਚ ਸੰਚਾਲਕ ਸਾਹਿਬ, ਕਿਉਂਕਿ ਮੈਂ ਤਾਂ ਬੜੇ ਚਿਰ ਬਾਅਦ ਹੀ ਇਹ ਸਾਹਿਤਕ ਪ੍ਰੋਗਰਾਮ ਅਟੈਂਡ ਕੀਤਾ ਜੀ। ਪਹਿਲਾਂ ਨਿੱਕੇ ਨਿੱਕੇ ਹੁੰਦੇ ਸੀ, ਪਾਪਾ ਜੀ ਲੈ ਜਾਂਦੇ ਸੀਗੇ ਜੋ ਗਿੱਦੜਬਾਹਾ ਸਾਹਿਤ ਸਭਾ ਜਾਂ ਆਜ਼ਾਦ ਲੇਖਕ ਮੰਚ, ਉੱਥੇ ਜਾ ਕੇ ਕਵਿਤਾਵਾਂ ਪੜ੍ਹਨੀਆਂ। ਤੇ ਅੱਜ ਬਹੁਤ ਹੀ ਸਾਹਿਤਕ ਮਾਹੌਲ ਬਣਿਆ, ਖੂਬਸੂਰਤ, ਸਿਹਤਮੰਦ। ਉਹ ਬੰਦ ਹੀ ਕਰਾ ਦਿਓ, ਮੈਂ ਨਹੀਂ, ਉਹ ਜਨਰੇਟਰ ਬੰਦ ਕਰਾ ਦਿਓ।
ਰਹਿਣ ਦਿਓ। ਭਾਈ ਜੀ। ਔਰ ਮੇਰੇ ਵੱਡੇ ਭਾਈ ਜੀ ਰਾਜਵਿੰਦਰ ਸਮਰਾਲਾ ਜੀ, ਜਿਨ੍ਹਾਂ ਦੀ ਸੰਗਤ 'ਚ ਅੱਜ ਇਹ ਜੋ ਮਾਣ ਤਾਣ ਮਿਲਿਆ ਹੈ, ਤਾਂ ਮੈਨੂੰ ਬੜਾ ਮੈਂ ਸੋਹਣਾ ਵਧੀਆ ਲੱਗ ਰਿਹਾ ਹੈਗਾ। ਔਰ ਇੱਕ ਪੰਜਾਬ ਦੇ ਅਸੀਂ ਪਿੰਡ ਦੇ ਵਿੱਚ ਬੈਠੇ ਹਾਂ ਔਰ ਖੁਸ਼ਕਿਸਮਤੀ ਇਹ ਹੈ ਕਿ ਇੱਥੇ ਸਭ ਪਹਿਲੀ ਵਾਰ ਇਹ ਸਾਹਿਤਕ ਸਮਾਗਮ ਹੋਇਆ, ਤੋ ਮੈਨੂੰ ਇਸ ਸਮਾਗਮ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ। ਬਾਕੀ ਗੀਤ ਲਿਖੇ ਨੇ ਤੇ ਲਿਖੇ ਜਾ ਵੀ ਰਹੇ ਨੇ ਜੀ। ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਹੋਰ ਵੀ ਵਧੀਆ ਵਧੀਆ ਆਵਾਜ਼ਾਂ, ਜਿਨ੍ਹਾਂ 'ਚ ਮੈਂ ਜ਼ਿਕਰ ਕਰਨਾ ਚਾਹੂੰਗਾ, ਪਾਕਿਸਤਾਨ ਦੇ ਬਹੁਤ ਹੀ ਕਮਾਲ ਦੇ ਕਲਾਕਾਰ ਨੇ ਜਨਾਬ ਰਾਹਤ ਫਤਿਹ ਅਲੀ ਖਾਨ ਸਾਹਿਬ, ਉਹ ਵੀ ਜਦੋਂ ਉਹ ਗਾਣੇ ਆਉਣਗੇ ਉਹ ਵੀ ਆਪ ਜੀ ਨੂੰ ਸੁਣਨ ਨੂੰ ਮਿਲਣਗੇ। ਬਾਕੀ ਬਤੌਰ ਪੇਸ਼ਾ ਮੈਂ ਦੱਸਿਆ ਗਿਆ ਜਿਵੇਂ ਗਿੱਦੜਬਾਹੇ ਤੋਂ ਦੋ ਹਜ਼ਾਰ ਅੱਠ 'ਚ ਖਰੜ ਆ ਗਈ ਸੀਗੀ ਜੀ, ਤੇ ਸਰਕਾਰੀ ਪ੍ਰਾਇਮਰੀ ਸਕੂਲ ਘਟੌਰ ਉੱਥੇ ਹੈਡ ਟੀਚਰ ਦੀ ਸੇਵਾ ਨਿਭਾ ਰਿਹਾ ਜੀ। ਮਿਸਿਜ ਨੇ, ਉਹ ਵੀ ਅਧਿਆਪਕ ਨੇ ਜੀ, ਸਰਕਾਰੀ ਪ੍ਰਾਇਮਰੀ ਸਕੂਲ ਬਡਾਲੀ ਖਰੜ 'ਚ ਲੋਕਲ ਹੈ। ਤੇ ਬੇਟੀਆਂ ਨੇ, ਉਹ ਵੀ ਪੜ੍ਹ ਰਹੀਆਂ ਨੇ। ਵੱਡੀ ਬੇਟੀ ਪੰਜਾਬ ਯੂਨੀਵਰਸਿਟੀ 'ਚ ਬਾਇਓਫਿਜ਼ਿਕਸ ਕਰ ਰਹੀ ਹੈ, ਛੋਟੀ ਬੇਟੀ ਪਲੱਸ ਟੂ ਮੈਡੀਕਲ ਤੋਂ। ਬਸ ਬਾਕੀ ਹੁਣ ਹੁਣ ਤੱਕ ਜਿੰਨਾ ਕੁ ਮਾੜਾ ਮੋਟਾ ਸਿੱਖਿਆ ਹੈ, ਮੇਰੇ ਪਾਪਾ ਜੀ, ਪਿਤਾ ਜੀ ਜਨਾਬ ਵਿਕਰਮ ਮਾਣਕ ਜੀ, ਉਹ ਵੀ ਕਵਿਤਾ ਲਿਖਦੇ ਨੇ ਤੇ ਉਹਨਾਂ ਤੋਂ ਅੱਜ ਵੀ ਜਦੋਂ ਕੁਛ ਲਿਖੀਦਾ ਉਹਨਾਂ ਨੂੰ ਦਿਖਾਈਦਾ ਹੈ। ਤੋ ਇੰਨਾ ਹੀ ਕਹਿੰਦਾ ਮੈਂ ਆਪ ਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜੀ, ਤੇ ਉਮੀਦ ਹੈ ਅੱਗੇ ਤੋਂ ਵੀ ਜਦੋਂ ਇਸ ਤਰ੍ਹਾਂ ਕਦੇ ਜੁੜਨ ਦਾ, ਬਹਿਣ ਦਾ, ਸੰਗਤ ਕਰਨ ਦਾ, ਰਚਨਾਵਾਂ ਸਾਂਝੀਆਂ ਕਰਨ ਦਾ ਮੌਕਾ ਮਿਲਿਆ, ਇਸ ਤਰ੍ਹਾਂ ਹੀ ਮਿਲਦੇ ਰਵਾਂਗੇ। ਬਾਕੀ ਬਾਕੀ ਮੈਂ ਸ-
ਉਹ ਸੁਣਾਵੇ। ਆਪਣੇ ਜੀਵਨ ਬਾਰੇ ਸਾਨੂੰ ਹੋਰ ਹੋਰ ਦੱਸੋ, ਗੀਤ ਸੁਣਾਓ, ਅਸੀਂ ਤੁਹਾਨੂੰ ਸੁਣਨ ਆਏ ਹੋਏ ਹਾਂ।
ਹਾਂ, ਇਸ
ਮੈਂ ਅਸੀਂ ਤੁਹਾਨੂੰ ਸੁਣਨ ਲਈ ਆਏ ਹੋਏ ਹਾਂ।
ਹਾਂਜੀ, ਗੁਸਤਾਖੀ ਲਈ ਮਾਫੀ।
ਗਜ਼ਲ ਬਹੁਤ ਸੋਹਣੀ ਲਿਖੀ।
ਮੈਂ ਮੈਂ ਤੀ-
ਸੁਣਾਉਣਾ ਨਹੀਂ, ਇਹ ਸੁਣਾਉਣਾ ਨਹੀਂ, ਇਹਨੂੰ ਆਪਾਂ ਨਿਭਾਉਣਾ ਹੈ।
ਹਾਂਜੀ, ਗੁਸਤਾਖੀ ਲਈ ਮਾਫੀ।
ਦੋ ਘੰਟੇ।
ਰਾਮਪੁਰੀ ਸਾਹਿਬ, ਗੁਸਤਾਖੀ ਲਈ ਮਾਫੀ ਔਰ ਬਹੁਤ ਬਹੁਤ ਮੁਬਾਰਕਾਂ ਸਾਡੇ ਉਜਾਗਰ ਟਿਵਾਣਾ ਜੀ ਨੂੰ। ਹਾਂਜੀ, ਮੈਂ ਸਨਮਾਨ ਦੇ ਬਾਰੇ ਅੱਜ ਚਲੋ ਇੱਕ ਰਸਮ ਹੈ ਨਾ ਨਿਭਾਈ ਗਈ ਹੈ, ਉਹਦੇ ਬਾਰੇ ਮੈਨੂੰ ਇੱਕ ਆਪਣੀ ਗਜ਼ਲ ਯਾਦ ਆ ਗਈ। ਸੁੱਖੀ ਜੀ, ਪੰਚ ਸੈਕਟਰੀ ਸਾਹਿਬ, ਕਿ ਮੇਰੇ ਕੋਲ ਪੰਛੀ ਜੀ, ਮੇਰੇ ਕੋਲ ਸਨਮਾਨ ਚਿੰਨ੍ਹਾਂ ਨਾਲ ਭਰੀ ਪਈ ਇੱਕ ਤਾਕੀ ਹੈ। ਮੇਰੇ ਕੋਲ ਸਨਮਾਨ ਚਿੰਨ੍ਹਾਂ ਨਾਲ ਭਰੀ ਪਈ ਇੱਕ ਤਾਕੀ ਹੈ, ਪਰ ਹਾਲੇ ਖੁਦ ਦੀਆਂ ਨਜ਼ਰਾਂ ਵਿੱਚ ਸਨਮਾਨ ਧੋਣਾ ਬਾਕੀ ਹੈ। ਔਰ।
ਰੋਮ ਰੋਮ ਵਿੱਚ ਰਾਵਣ ਮੇਰੇ, ਰੋਮ ਰੋਮ ਵਿੱਚ ਰਾਵਣ ਮੇਰੇ, ਹਾਲੇ ਦੁਸ਼ਹਿਰਾ ਹੋਇਆ ਨਹੀਂ। ਸਮਰਾਲਾ ਜੀ, ਰੋਮ ਰੋਮ ਵਿੱਚ ਰਾਵਣ ਮੇਰੇ, ਹਾਲੇ ਦੁਸ਼ਹਿਰਾ ਹੋਇਆ ਨਹੀਂ।
ਬਹੁਤ ਵਧੀਆ ਜੀ।
ਅੱਖੀਂ ਘੱਟਾ ਪਾ ਕੇ ਖੁਦ ਦੇ, ਅੱਖੀਂ ਘੱਟਾ ਪਾ ਕੇ ਖੁਦ ਦੇ, ਉਂਝ ਕੱਢੀ ਰਾਮ ਦੀ ਝਾਕੀ ਹੈ।
ਵਾਹ ਜੀ ਵਾਹ, ਘੱਟਾ ਪਾ ਕੇ
ਤੇ ਅੱਖੀਂ ਘੱਟਾ ਪਾ ਕੇ ਖੁਦ ਦੇ, ਉਂਝ ਕੱਢੀ ਰਾਮ ਦੀ ਝਾਕੀ ਹੈ।
ਵਾਹ ਵਾਹ ਕਮਾਲ।
ਤੇ ਹਾਲੇ ਖੁਦ ਦੀਆਂ ਨਜ਼ਰਾਂ ਵਿੱਚ ਸਨਮਾਨਿਤ ਹੋਣਾ ਬਾਕੀ ਹੈ। ਤੋ ਇੱਕ ਹੋਰ ਸ਼ੇਰ ਯਾਦ ਆ ਗਿਆ ਕਿ ਬਹੁਤ ਪਾਰਲਰ ਖੁੱਲ ਗਏ ਨੇ, ਬਹੁਤ ਪਾਰਲਰ ਖੁੱਲ ਗਏ ਨੇ ਸੂਰਤਾਂ ਸਜਾਉਣ ਲਈ। ਪੰਛੀ ਜੀ, ਬਹੁਤ ਪਾਰਲਰ ਖੁੱਲ ਗਏ ਨੇ ਸੂਰਤਾਂ ਸਜਾਉਣ ਲਈ, ਪਰ ਸੀਰਤਾਂ ਤੇ ਸੁਰਮੇ ਲਈ ਵੀ ਤਰਸਦੀਆਂ ਵਿਚਾਰੀਆਂ, ਸੀਰਤਾਂ ਤੇ ਸੁਰਮੇ ਲਈ ਵੀ ਤਰਸਦੀਆਂ ਵਿਚਾਰੀਆਂ। ਮਾਹੀ ਜੀ, ਚੰਨ ਤੇ ਕੀ ਮੰਗਲ ਤੇ ਵੀ ਜੀਵਨ ਇਹ ਸੰਭਵ ਹੋ ਜਾਣਾ। ਚੰਨ ਤੇ ਕੀ ਮੰਗਲ ਤੇ ਵੀ ਜੀਵਨ ਇਹ ਸੰਭਵ ਹੋ ਜਾਣਾ। ਧਰਤੀ ਤੋਂ ਪਾਲੀ ਕਰ ਲਈਏ ਦੂਰ ਕੁਝ ਦੁਸ਼ਵਾਰੀਆਂ, ਧਰਤੀ ਤੋਂ ਪਹਿਲਾਂ ਕਰ ਲਈਏ ਦੂਰ ਕੁਝ ਦੁਸ਼ਵਾਰੀਆਂ। ਔਰ ਜੇ ਪ੍ਰੈਕਟੀਕਲ ਲਾਈਫ ਹੁਣ ਤੱਕ ਜੋ ਵੱਖ-ਵੱਖ ਲੋਕਾਂ ਨਾਲ, ਕਮਰਸ਼ੀਅਲ ਲੋਕਾਂ ਨਾਲ ਇਸ ਪੰਜਾਬੀ ਇੰਡਸਟਰੀ ਦੇ ਵਿੱਚ ਵਾਹ ਪਿਆ ਹੈ, ਤਾਂ ਉਹਦਾ ਕੁਝ ਤਜਰਬਾ ਇਸ ਤਰ੍ਹਾਂ ਹੋਇਆ, ਮੈਂ ਸ਼ੇਰਾਂ ਵਿੱਚ ਕਹਾਂਗਾ ਕਿ ਸਾਨੂੰ ਤੇ ਬੜੇ ਹੀ ਵਰਤ ਗਏ, ਸਾਨੂੰ ਤੇ ਬੜੇ ਹੀ ਤੇ ਵਰਤ ਵਰਤ ਕੇ ਪਰਤ ਗਏ, ਸਾਨੂੰ ਤੇ ਬੜੇ ਹੀ ਵਰਤ ਗਏ ਤੇ ਵਰਤ ਵਰਤ ਕੇ ਪਰਤ ਗਏ, ਤੇ ਤੇਰੇ ਜਿਹੇ ਕਈ ਹੋਰ ਵਰਤਣੇ, ਤੇਰੇ ਜਿਹੇ ਕਈ ਹੋਰ ਵਰਤਣੇ, ਇਹ ਲਾ ਕੇ ਪੱਕੀ ਸ਼ਰਤ ਗਏ। ਔਰ ਸਮਰਾਲਾ ਜੀ, ਆਪਣਾ ਹੱਕ ਹੀ ਮੰਗਿਆ ਸੀ, ਆਪਣਾ ਹੱਕ ਹੀ ਮੰਗਿਆ ਸੀ, ਉਸੇ ਵੇਲੇ ਹਰਖ ਗਏ। ਔਰ ਆਪਣਾ ਹੱਕ ਹੀ ਮੰਗਿਆ ਸੀ, ਉਸੇ ਵੇਲੇ ਹਰਖ ਗਏ। ਔਰ ਦੀਨ ਇਮਾਨ ਤਾਂ ਲੱਗਦਾ ਹੈ ਸੱਚੀ, ਦੀਨ ਇਮਾਨ ਤਾਂ ਮੈਨੂੰ ਜਾਪੇ ਲੱਗਦਾ ਕਿਧਰੇ ਗਰਕ ਗਏ। ਦੀਨ ਇਮਾਨ ਤਾਂ ਮੈਨੂੰ ਜਾਪੇ ਲੱਗਦਾ ਕਿਧਰੇ ਗਰਕ ਗਏ, ਤੇ ਸ਼ਾਇਦ ਕਦੇ ਪਰਤਣਗੇ ਪਾਲੀ, ਸ਼ਾਇਦ ਕਦੇ ਪਰਤਣਗੇ ਪਾਲੀ, ਪਰ ਨੈਣ ਅਸਾਂ ਦੇ ਤਰਸ ਗਏ। ਸਾਨੂੰ ਤੇ ਬੜੇ ਵਰਤ ਗਏ ਤੇ ਵਰਤ ਵਰਤ ਕੇ ਪਰਤ ਗਏ। ਔਰ ਇਹ ਹਰੇਕ ਆਰਟਿਸਟ ਦੀ ਕਹਾਣੀ ਹੋ ਸਕਦੀ ਹੈ ਜੋ ਸ਼ੇਰਾਂ ਦੀ ਜ਼ਬਾਨੀ ਆਪ ਜੀ ਨਾਲ ਸਾਂਝੀ ਕੀਤੀ ਹੈ। ਤੇ ਬਾਕੀ ਆਪ ਜੀ ਨੇ ਬਹੁਤ ਸਾਰੇ ਗੀਤ ਸੁਣੇ ਵੀ ਹੈ। ਇੱਕ ਮੈਨੂੰ ਇੱਕ ਮੈਨੂੰ ਗੀਤ ਗੀਤ ਯਾਦ ਆ ਰਿਹਾ, ਸਿੰਗਰ ਹੈ ਕਬੀਰ, ਉਹਦੀ ਕੈਸਟ ਕੀਤੀ ਸੀ, ਉਹਦੇ ਕੈਸਟ ਦਾ ਉਹ ਟਾਈਟਲ Song ਸੀ।
ਗੀਤ ਵੀ ਸੁਣਾ ਦਿਓ ਸਰ, ਗੀਤ ਸੁਣਾ ਦਿਓ।
ਗਲਾ ਸਾਥ ਨਹੀਂ ਦੇ ਰਿਹਾ, ਪਰ ਫਿਰ ਵੀ ਮੈਂ ਗਾਉਣ ਦੀ ਕੋਸ਼ਿਸ਼ ਕਰਦਾ, ਕਿਉਂਕਿ ਬਜ਼ੁਰਗ ਬੈਠੇ ਆ, ਇਹਨਾਂ ਦੀਆਂ ਜੋ ਸਫੈਦ ਦਾੜੀਆਂ, ਇਹ ਇਹਨਾਂ ਨੂੰ ਵੇਖ ਕੇ ਮੈਨੂੰ ਗੀਤ ਯਾਦ ਆ ਗਿਆ।
ਬਾਪੂ ਦੀਆਂ ਗਾਲਾਂ ਦਾ, ਬੱਚਿਆਂ ਦੀਆਂ ਲਾਲਾਂ ਦਾ, ਬਾਪੂ ਦੀਆਂ ਗਾਲਾਂ ਦਾ, ਬੱਚਿਆਂ ਦੀਆਂ ਲਾਲਾਂ ਦਾ ਤੇ ਚਿੱਟੇ ਆਏ ਵਾਲਾਂ ਦਾ। ਸਮਰਾਲਾ ਸਾਹਿਬ, ਗੁੱਸਾ ਨਹੀਂ ਕਰੀਦਾ ਬਾਈ, ਗੁੱਸਾ ਨਹੀਂ ਕਰੀਦਾ, ਗੁੱਸਾ ਨਹੀਂ ਕਰੀਦਾ ਬਾਈ, ਗੁੱਸਾ ਨਹੀਂ ਕਰੀਦਾ। ਕਹਿਣ ਸਿਆਣੇ ਗੁੱਸਾ ਤਾਂ ਖਾ ਜਾਂਦਾ ਅਕਲਾਂ ਨੂੰ, ਰਹਿਣ ਨਹੀਂ ਦਿੰਦਾ ਸੋਹਣਾ ਫਿਰੀਏ ਸੋਹਣੀਆਂ ਸ਼ਕਲਾਂ ਨੂੰ, ਰਹਿਣ ਨਹੀਂ ਦਿੰਦਾ ਸੋਹਣਾ ਫਿਰੀਏ ਸੋਹਣੀਆਂ ਸ਼ਕਲਾਂ ਨੂੰ। ਪੁਲਿਸ ਦੇ ਰੋਕੇ ਦਾ, ਮਾਸਟਰ ਦੇ ਟੋਕੇ ਦਾ, ਪੁਲਿਸ ਦੇ ਰੋਕੇ ਦਾ, ਮਾਸਟਰ ਦੇ ਟੋਕੇ ਦਾ, ਰਾਤ ਦੇ ਹੋਕੇ ਦਾ। ਉਹ ਗੁੱਸਾ ਨਹੀਂ ਕਰੀਦਾ ਬਾਈ, ਗੁੱਸਾ ਨਹੀਂ ਕਰੀਦਾ, ਗੁੱਸਾ ਨਹੀਂ ਕਰੀਦਾ ਬਾਈ, ਗੁੱਸਾ ਨਹੀਂ ਕਰੀਦਾ। ਉਹ ਗੁੱਸੇ ਦੇ ਵਿੱਚ ਪਾਲੀ ਥੋੜਾ ਜਿਹਾ ਜੇ ਸੋਚ ਲਈਏ, ਗੁੱਸੇ ਦੇ ਵਿੱਚ ਪਾਲੀ ਥੋੜਾ ਜਿਹਾ ਸੋਚ ਲਈਏ, ਹੱਥ ਕਿਸੇ ਵੱਲ ਜਾਣ ਤੋਂ ਪਹਿਲਾਂ ਉਹਨੂੰ ਰੋਕ ਲਈਏ। ਰੁੱਸੇ ਹੋਏ ਢੋਲੇ ਦਾ, ਰੁੱਸੇ ਹੋਏ ਟੋਲੇ ਦਾ, ਕਮਲੇ ਕਿਸੇ ਟੋਲੇ ਦਾ, ਹੋ ਰੁੱਸੇ ਹੋਏ ਟੋਲੇ ਦਾ, ਕਮਲੇ ਕਿਸੇ ਟੋਲੇ ਦਾ ਤੇ ਸ਼ਰਾਬੀ ਦੇ ਬੋਲੇ ਦਾ। ਹਾਂ, ਗੁੱਸਾ ਨਹੀਂ ਕਰੀਦਾ ਬਾਈ, ਗੁੱਸਾ ਨਹੀਂ ਕਰੀਦਾ, ਗੁੱਸਾ ਨਹੀਂ ਕਰੀਦਾ ਬਾਈ, ਗੁੱਸਾ ਨਹੀਂ ਕਰੀਦਾ। ਤੇ ਇਹ ਗਾਣਾ ਬਣਿਆ ਸੀਗਾ ਨਾ, ਪੰਚਕੂਲੇ ਪੁਲਿਸ ਨੇ ਨਾਕਾ ਲਾਇਆ ਹੋਇਆ ਸੀਗਾ ਤੇ ਤਿੰਨ ਮੁੰਡੇ ਮੋਟਰਸਾਈਕਲ ਤੇ ਚੜੇ ਆ ਰਹੇ ਸੀਗੇ। ਉਹਨਾਂ ਨੇ ਹੱਥ ਦਿੱਤਾ ਕਿ ਰੋਕੋ। ਉਹਨਾਂ ਨੇ ਪਤੰਦਰਾਂ ਨੇ ਪੁਲਿਸ ਵਾਲਿਆਂ ਤੇ ਮੋਟਰਸਾਈਕਲ ਚੜਾਤਾ। ਤੋ ਗੁੱਸੇ ਦੇ ਵਿੱਚ ਅਸੀਂ ਆਸ-ਪਾਸ ਦੇਖਦੇ ਹਾਂ, ਕਈ ਵਾਰੀ ਬਹੁਤ ਸਾਰੇ ਰਿਸ਼ਤੇ ਵੀ ਖਰਾਬ ਹੋ ਜਾਂਦੇ ਆ ਤੇ ਕਈ ਵਾਰੀ ਜਿਵੇਂ ਕਹਿੰਦੇ ਹੁੰਦੇ ਆ, ਉਹ ਇੱਕ ਉਰਦੂ ਦਾ ਸ਼ੇਰ ਹੈ ਕਿ तवारीख के पन्नों ने ऐसे भी मंजर देखे, लम्हों ने खता खता की है, सदियों ने सजा पाई। ਇਸ ਤਰ੍ਹਾਂ ਫਿਰ ਬਹੁਤ ਸਾਰੇ ਨੁਕਸਾਨ ਵੀ ਝੱਲਣੇ ਪੈ ਜਾਂਦੇ ਆ। ਤੋ ਬਾਕੀ ਗੀਤ ਤੁਸੀਂ ਸੁਣੇ ਹੀ ਹੈ। ਇੱਕ ਮੇਰਾ ਉਹ ਗੀਤ ਜਿਹਨੇ ਬਹੁਤ ਸਾਰਾ ਪਿਆਰ ਦਿੱਤਾ, ਹਿੰਦੁਸਤਾਨ ਵਾਲਿਆਂ ਨੇ ਤਾਂ ਸੁਣਿਆ, ਇੰਗਲੈਂਡ 'ਚ ਬਹੁਤ ਸੁਣਿਆ ਗਿਆ, ਉਹ ਸੀ ਤੇਰੀ ਫੋਟੋ ਕਿਉਂ ਨਹੀਂ ਭਗਤ ਸਿੰਘ ਲੱਗਦੀ ਨੋਟਾਂ ਤੇ। ਉਹ ਐਕਚੁਅਲੀ ਉਹ ਗੀਤ ਸਿੰਬੋਲਿਕ ਹੈ, ਕਿਸੇ ਨੂੰ ਕਿੰਤੂ ਵੀ ਹੋ ਸਕਦਾ ਕਿ ਇਹ ਇਹ ਵਿਚਾਰ ਕਿਉਂ। ਇਸ ਗੀਤ 'ਚ ਸਿੰਬੋਲਿਕ ਇਹ ਗੀਤ ਹੈ, ਭਗਤ ਸਿੰਘ ਇੱਕ ਸਿੰਬਲ ਵਰਤਿਆ ਗਿਆ ਕਿ ਸਾਡੇ ਸਮਾਜ ਸਮਾਜ ਦੇ ਵਿੱਚ ਚਾਹੇ ਕੋਈ ਖੇਤਰ ਹੈ, ਕਲਾਕਾਰੀ ਦਾ ਖੇਤਰ ਲੈ ਲਈਏ, ਸੱਭਿਆਚਾਰ ਦਾ ਜਾਂ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਤਾਂ ਜਿਹੜੇ ਬੰਦਿਆਂ ਨੂੰ ਕ੍ਰੈਡਿਟ ਮਿਲਣਾ ਚਾਹੀਦਾ ਉਹਨਾਂ ਨੂੰ ਨਹੀਂ ਮਿਲਦਾ। ਇਸ ਕਰਕੇ ਇਹ ਸਿੰਬਲ ਵਰਤਿਆ ਗਿਆ ਸੀ ਕਿ ਉਹ ਗੱਲ ਸੁਣ ਭਗਤ ਸਿੰਘ ਸਰਦਾਰਾ, ਜ਼ੁਲਮ ਨਾਲ ਲੜਨਾ ਪਊ ਦੁਬਾਰਾ, ਹੋ ਮਾਰ ਚੌਂਕੜੇ ਚੋਰ ਨੇ ਬਹਿ ਗਏ ਸਾਡੀਆਂ ਵੋਟਾਂ ਤੇ, ਤੇਰੀ ਫੋਟੋ ਕਿਉਂ ਨੀ ਭਗਤ ਸਿਆਂ ਲੱਗਦੀ ਨੋਟਾਂ ਤੇ? ਹਾਂ, ਤੇਰੀ ਫੋਟੋ ਕਿਉਂ ਨੀ ਭਗਤ ਸਿਆਂ ਲੱਗਦੀ ਨੋਟਾਂ ਤੇ? ਵਾਰੀ ਬੰਨ ਕੇ ਆਉਂਦੇ ਵੋਟਾਂ ਦੀ ਹੱਟ ਪੈ ਜਾਂਦੀ, ਵਾਰੀ ਬੰਨ ਕੇ ਆਉਂਦੇ ਵੋਟਾਂ ਦੀ ਹੱਟ ਪੈ ਜਾਂਦੀ, ਹੋ ਡਾਰ ਕਾਵਾਂ ਦੀ ਘੁੱਗੀਆਂ ਦੇ ਆਂਡੇ ਹੀ ਲੈ ਜਾਂਦੀ। ਹੋ ਕਿਹੜਾ ਮੱਲਮ ਲਾਵੇ ਆਪਣਿਆਂ ਦੀਆਂ ਚੋਟਾਂ ਤੇ? ਹਾਂਜੀ, ਤੇਰੀ ਫੋਟੋ ਭਗਤ ਸਿਆਂ ਲੱਗਦੀ ਨੋਟਾਂ ਤੇ। ਹਾਂ, ਤੇਰੀ ਫੋਟੋ
ਭਗਤ ਸਿਆਂ
ਲੱਗਦੀ ਨੋਟਾਂ ਤੇ।
ਤੇਰੀ ਭਗਤ ਸਿਉ ਕਿਉਂ ਨੀ ਫੋਟੋ ਤੇ।
ਲੱਗਦੀ ਨੋਟਾਂ ਪਾਲੀ ਕੁਝ ਨਹੀਂ ਬਦਲਿਆ, ਬਸ ਕੁਝ ਬਦਲੇ ਚਿਹਰੇ ਨੇ। ਹਾਂ, ਪਾਲੀ ਕੁਝ ਨਹੀਂ ਬਦਲਿਆ, ਬਸ ਕੁਝ ਬਦਲੇ ਚਿਹਰੇ ਨੇ। ਹੋ ਚਿੜੀ ਸੋਨੇ ਦੀ ਲੁੱਟਣ ਲਈ ਘਰਦਿਆਂ ਦੇ ਘੇਰੇ ਨੇ। ਹੋ ਚਿੜੀ ਸੋਨੇ ਦੀ ਲੁੱਟਣ ਲਈ ਘਰਦਿਆਂ ਦੇ ਘੇਰੇ ਨੇ। ਹੋ ਰੰਗ ਅੰਗਰੇਜ਼ੀ ਹਾਲੇ ਵੀ ਨੇ ਇੰਡੀਅਨ ਕੋਟਾਂ ਤੇ। ਹਾਂ, ਫੋਟੋ ਕਿਉਂ ਨੀ ਭਗਤ ਸਿਆਂ ਲੱਗਦੀ ਨੋਟਾਂ ਤੇ?
ਤੇਰੀ
ਹਾਂ,
ਤੇਰੀ ਭਗਤ ਸਿਉ ਕਿਉਂ ਨੀ ਫੋਟੋ
ਲੱਗਦੀ ਨੋਟਾਂ ਤੇ। Thank you, ਮਿਹਰਬਾਨੀ, ਸ਼ੁਕਰੀਆ। ਲਓ ਜੀ ਭਗਤ।
ਉਹੀ ਕਰਨੀ ਹੈ ਮੈਂ ਨਹੀਂ।
ਹਾਂਜੀ, ਬਹੁਤ ਹੀ ਸਤਿਕਾਰਯੋਗ ਵੀਰ ਜੀ ਪਾਲੀ ਗਿੱਦੜਬਾਹਾ ਜੀ ਨੂੰ ਅੱਜ ਸੁਣਨ ਦਾ ਮੌਕਾ ਮਿਲਿਆ ਤਾਂ ਦਿਲ ਨੂੰ ਬਹੁਤ ਖੁਸ਼ੀ ਹੋਈ। ਬੜਾ ਹੀ ਸੁਭਾਗਾ ਸਮਾਂ ਹੈ।
ਇਕੱਠਿਆਂ ਨੂੰ ਮਿਲਾ।
ਅਸੀਂ ਉਹਨਾਂ ਨੂੰ ਸਨਮਾਨਿਤ ਕਰਕੇ ਵੀਰ ਜੀ ਰਾਜਵਿੰਦਰ ਸਮਰਾਲਾ ਜੀ ਅਤੇ ਸਰ ਹਰਜਾਗ ਟਿਵਾ- ਟਿਵਾੜਾ ਜੀ, ਉਹਨਾਂ ਦਾ ਸਨਮਾਨ ਕਰਕੇ ਆਪਣੇ ਆਪ ਨੂੰ ਸੁਭਾਗੀ ਸਮਝਦੇ ਹਾਂ।